ਸਾਡੇ ਹਲਕੇ ਦੇ ਵਿੱਚ ਜਿਹੜਾ ਇੱਥੇ ਦਾ MLA ਹੈ, ਉਹ ਗੱਪੀ MLA ਆ ਗਿਆ, ਉਹਨੂੰ ਪਤਾ ਹੀ ਨਹੀਂ ਹੈਗਾ ਕਿ ਕਰਨਾ ਕੀ ਹੈ ਤੇ ਕਹਿਣਾ ਕੀ ਹੈ। ਇਹ ਸਰਹੰਦ ਤੋਂ ਲੈ ਕੇ ਸੰਗਰੂਰ ਤੱਕ ਇਹ ਜਿਹੜਾ ਚੋਆ ਜਾਂਦਾ ਹੈਗਾ, ਇਸ ਚੋਏ ਦੇ ਵਿੱਚ ਜਦੋਂ ਬਰਸਾਤੀ ਪਾਣੀ ਆਉਂਦਾ ਤਾਂ ਬਹੁਤ ਵੱਡੇ ਪੱਧਰ ਦੀ ਤਬਾਹੀ ਉਠਾ ਕੇ ਚਲਾ ਜਾਂਦਾ। ਇਹ 9 ਦਰਵਾਜ਼ੇ ਨੇ, 9 ਦੇ 9 ਹੀ ਬੰਦ ਨੇ, ਇੱਕ ਮਾੜਾ ਜਿਹਾ ਚੱਲਦੇ ਆ, ਇਹ ਵੀ ਨਹਿਰੀ ਪਾਣੀ ਡਿੱਗ ਰਿਹਾ। ਇਹ 9 ਦੇ 9 ਦਰਵਾਜ਼ੇ ਬੰਦ ਪਏ ਨੇ ਜਿਹੜੇ ਕਿ ਬਰਸਾਤੀ ਪਾਣੀ ਨੂੰ ਅੱਗੇ ਲੈ ਕੇ ਜਾਂਦੇ ਨੇ।
ਇਹਦੇ 'ਚ ਬੇਲ ਡੱਕੇ ਆ ਕੇ ਫਸ ਜਾਂਦੇ ਨੇ, ਹੋਰ ਦਰਖਤ ਦਰੁਖਤ ਸਾਰਾ ਕੁਝ ਆ ਕੇ ਇਹਦੇ 'ਚ ਫਸ ਜਾਂਦਾ ਹੈ, ਝਿੰਗਾਂ ਝਾੜੀਆਂ ਫਸ ਜਾਂਦੀਆਂ ਨੇ, ਇਹਦਾ ਪਾਣੀ ਬੰਦ ਹੋ ਜਾਂਦਾ।
ਇਹਦੇ ਬੈਕ ਮਾਰਨ ਨਾਲ ਸਾਡੇ ਪਿੰਡਾਂ ਤੱਕ ਬੈਕ ਪਾਣੀ ਗਿਆ, ਸਾਰੀਆਂ ਫਸਲਾਂ ਤਬਾਹ ਹੋਈਆਂ ਨੇ ਜੀ ਪਿਛਲੀ ਵਾਰ।
ਭਾਰਤ ਵਿੱਚ ਜਲਦ ਹੀ ਮਾਨਸੂਨ ਦਸਤਕ ਦੇਣ ਜਾ ਰਿਹਾ ਹੈ, ਲੇਕਿਨ ਜਿਹੜੀਆਂ ਪੰਜਾਬ ਸਰਕਾਰ ਹੈ ਨਦੀ ਨਾਲਿਆਂ ਦੀ ਸਫਾਈ ਨੂੰ ਲੈ ਕੇ ਬਿਲਕੁਲ ਵੀ ਜਿਹੜੀ ਚਿੰਤਾ ਵਿੱਚ ਨਜ਼ਰ ਨਹੀਂ ਆ ਰਹੀ। ਮੇਰੇ ਪਿੱਛੇ ਤਸਵੀਰਾਂ ਜਿਹੜੀਆਂ ਨੇ ਭੋੜੇ ਸਾਈਫਨ ਦੀਆਂ ਨੇ। ਇਹ ਉਹ ਸਾਈਫਨ ਨੇ ਜਿਸ ਕਰਕੇ ਹਰ ਸਾਲ ਜਿਹੜੇ ਕਿਸਾਨਾਂ ਦਾ, ਬਹੁਤ ਸਾਰੇ ਕਿਸਾਨਾਂ ਦਾ ਨੁਕਸਾਨ ਹੁੰਦਾ। ਸੈਂਕੜੇ ਏਕੜ ਜਿਹੜੀ ਫਸਲ ਹੈ, ਜਿਹੜੀ ਜੀਰੀ ਦੀ ਫਸਲ ਹੈ, ਉਹ ਝੋਨੇ ਦੀ ਫਸਲ ਹੈ, ਪਾਣੀ ਦੇ ਵਿੱਚ ਡੁੱਬ ਜਾਂਦੀ ਹੈ ਤੇ ਕਿਸਾਨਾਂ ਦਾ ਨੁਕਸਾਨ ਹੁੰਦਾ, ਲੇਕਿਨ ਸਰਕਾਰ ਅਤੇ ਪ੍ਰਸ਼ਾਸਨ ਬਿਲਕੁਲ ਵੀ ਸਮੇਂ ਸਿਰ ਨਹੀਂ ਜਾਗਦਾ। ਇਸ ਵਾਰ ਵੀ ਜੇ ਜਿਹੜੀ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਇਹ ਸਾਈਫਨ ਜਿਹੜੇ ਪੂਰੀ ਤਰ੍ਹਾਂ ਬੰਦ ਪਏ ਨੇ, ਕਿਉਂਕਿ ਜੋ ਤਕਰੀਬਨ ਮਹੀਨੇ ਦੇ ਕਰੀਬ ਮਾਨਸੂਨ ਦਾ ਰਹਿ ਗਿਆ, ਇਸ ਤੋਂ ਬਾਅਦ ਬਰਸਾਤਾਂ ਸ਼ੁਰੂ ਹੋ ਜਾਣਗੀਆਂ। ਇਸ ਚੋਏ ਦੇ ਵਿੱਚ ਸਰਹੰਦ ਤੋਂ ਲੈ ਕੇ ਸੰਗਰੂਰ ਤੱਕ ਇਹ ਜਿਹੜਾ ਪਾਣੀ ਹੈ ਇਹ ਅੱਗੇ ਲੰਘ ਜਾਂਦਾ, ਬਰਸਾਤਾਂ ਦਾ ਜਿਹੜਾ ਪਾਣੀ ਹੈ ਅੱਗੇ ਲੰਘ ਜਾਂਦਾ, ਪਹਾੜਾਂ ਦਾ ਪਾਣੀ ਵੀ ਇਸ ਚੋਏ ਦੇ ਵਿੱਚ ਆਉਂਦਾ ਤੇ ਹਰ ਸਾਲ ਕਿਸਾਨਾਂ ਦਾ ਨੁਕਸਾਨ ਕਰਦਾ। ਇਸ ਸਾਲ ਵੀ ਕਿਸਾਨ ਜਿਹੜੇ ਨੇ ਕਾਫੀ ਜਿਹੜੇ ਚਿੰਤਤ ਨਜ਼ਰ ਆ ਰਹੇ ਨੇ, ਕਿਉਂਕਿ ਮਾਨਸੂਨ ਥੋੜੇ ਸਮੇਂ ਬਾਅਦ ਹੀ ਪੰਜਾਬ ਦੇ ਵਿੱਚ ਵੀ ਦਸਤਕ ਦੇਵੇਗਾ ਤੇ ਇਸ ਤੋਂ ਪਹਿਲਾਂ ਇਹਨਾਂ ਨਦੀ ਨਾਲਿਆਂ ਦੀ ਸਫਾਈ ਹੋਣੀ ਜ਼ਰੂਰੀ ਹੈ। ਅੱਜ ਸ਼੍ਰੋਮਣੀ ਅਕਾਲੀ ਦਲ ਵੱਲੋਂ ਵੀ ਇਕੱਠੇ ਹੋ ਕੇ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕੀਤਾ ਗਿਆ, ਕਿਉਂਕਿ ਉਹਨਾਂ ਦਾ ਕਹਿਣਾ ਵੀ ਜਦੋਂ ਅਕਾਲੀ ਦਲ ਦੀ ਸਰਕਾਰ ਸੀ ਉਸ ਤੋਂ ਬਾਅਦ ਕਦੇ ਵੀ ਇਹ ਸਾਈਫਨ ਸਾਫ਼ ਨਹੀਂ ਹੋਏ। ਪ੍ਰਸ਼ਾਸਨ ਭਾਵੇਂ ਲੱਖ ਦਾਅਵਾ ਕਰ ਲੇ, ਸਰਕਾਰ ਭਾਵੇਂ ਲੱਖ ਦਾਅਵਾ ਕਰ ਲੇ, ਵਿਧਾਇਕ Nabha ਦੇ ਜਿਹੜੇ ਗੁਰਦੇਵ ਸਿੰਘ ਦੇਵਮਾਨ ਭਾਵੇਂ ਲੱਖ ਦਾਅਵਾ ਕਰ ਲੈਣ, ਲੇਕਿਨ ਹਾਲੇ ਤੱਕ ਵੀ ਕਦੇ ਵੀ ਇਸ ਦੀ ਸਫਾਈ ਨਹੀਂ ਕਰੀ। ਤੇ ਉਹਨਾਂ ਵੱਲੋਂ ਚੇਤਾਵਨੀ ਦਿੱਤੀ ਗਈ ਆ ਵੀ ਇਹਨਾਂ ਸਾਈਫਨਾਂ ਦੀ ਸਫਾਈ ਸਮੇਂ ਸਿਰ ਕਰਵਾਈ ਜਾਵੇ, ਵਰਨਾ ਜਿਹੜੇ ਇੱਥੇ ਦੇ ਕਿਸਾਨ ਨੇ, ਲੋਕ ਨੇ ਤੇ ਸ਼੍ਰੋਮਣੀ ਅਕਾਲੀ ਦਲ ਸਰਕਾਰ ਦੇ ਖਿਲਾਫ ਇੱਕ ਵੱਡਾ ਸੰਘਰਸ਼ ਛੇੜੇਗਾ, ਕਿਉਂਕਿ ਕਿਸਾਨਾਂ ਦਾ ਨੁਕਸਾਨ ਬਰਦਾਸ਼ਤ ਨਹੀਂ ਹੋਵੇਗਾ।
ਅਕਾਲੀ ਦਲ ਵੀ ਇਕੱਠਾ ਹੋਇਆ ਸਾਡੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਸਾਰੀ ਕਿਸਾਨੀ ਨਾਲ ਜੁੜੀ ਹੋਈ ਪਾਰਟੀ ਹੈ। ਸੋ ਸਾਡੇ ਸਾਰੇ ਇਲਾਕੇ ਦੇ ਕਿਸਾਨ ਜਿਹੜੇ ਆ ਇਕੱਠੇ ਹੋਏ ਨੇ। ਸੋ ਅਸੀਂ ਪਿਛਲੇ ਕਈ ਸਾਲਾਂ ਤੋਂ ਦੁਹਾਈ ਪਾਉਂਦੇ ਆ ਰਹੇ ਹਾਂ ਕਿ ਸਾਨੂੰ ਪੰਜਾਬ, ਸਾਡੇ ਹਲਕੇ ਨੂੰ ਬਚਾਓ, ਸਾਡੇ ਹਲਕੇ ਨੂੰ ਬਚਾਓ, ਕਿਉਂਕਿ ਸਾਡੇ ਹਲਕੇ ਦੇ ਵਿੱਚ ਜਿਹੜਾ ਇੱਥੇ ਦਾ MLA ਹੈ, ਉਹ ਗੱਪੀ MLA ਆ ਗਿਆ, ਉਹਨੂੰ ਪਤਾ ਹੀ ਨਹੀਂ ਹੈਗਾ ਕਿ ਕਰਨਾ ਕੀ ਹੈ ਤੇ ਕਹਿਣਾ ਕੀ ਹੈ। ਸੋ ਇਸ 9 ਸਾਲ ਸਰਕਾਰ ਸ਼੍ਰੋਮਣੀ ਅਕਾਲੀ ਦਲ ਦੀ ਨੂੰ ਗਈ ਨੂੰ ਹੋ ਗਏ 9 ਸਾਲ, 10 ਸਾਲ ਪਹਿਲਾਂ ਇਹ ਜਿਹੜਾ ਜਿਹਦੇ ਵਿੱਚ ਖੜ੍ਹੇ ਆ, ਇਹ ਸਰਹੰਦ ਚੋ ਕਿਹਾ ਜਾਂਦਾ, ਇੱਥੇ ਜਿੱਥੇ ਖੜ੍ਹੇ ਆ ਇਹ ਭੋੜੇ ਸੈਫਰ ਕਿਹਾ ਜਾਂਦਾ। ਇਹ ਸਰਹੰਦ ਤੋਂ ਲੈ ਕੇ ਸੰਗਰੂਰ ਤੱਕ ਇਹ ਜਿਹੜਾ ਚੋਆ ਜਾਂਦਾ ਹੈਗਾ, ਇਸ ਚੋਏ ਦੇ ਵਿੱਚ ਜਦੋਂ ਬਰਸਾਤੀ ਪਾਣੀ ਆਉਂਦਾ ਤਾਂ ਬਹੁਤ ਵੱਡੇ ਪੱਧਰ ਦੀ ਤਬਾਹੀ ਉਠਾ ਕੇ ਚਲਾ ਜਾਂਦਾ। ਆ ਜਿੱਥੇ ਅਸੀਂ ਖੜ੍ਹੇ ਆ, ਜੇ ਇਹ ਜਿੱਦਾਂ ਹੁਣ ਆਪਾਂ ਇਹ 9 ਦਰਵਾਜ਼ੇ ਨੇ, 9 ਦੇ 9 ਹੀ ਬੰਦ ਨੇ, ਇੱਕ ਮਾੜਾ ਜਿਹਾ ਚੱਲਦੇ ਆ, ਇਹ ਵੀ ਨਹਿਰੀ ਪਾਣੀ ਡਿੱਗ ਰਿਹਾ। ਇਹ 9 ਦੇ 9 ਦਰਵਾਜ਼ੇ ਬੰਦ ਪਏ ਨੇ ਜਿਹੜੇ ਕਿ ਬਰਸਾਤੀ ਪਾਣੀ ਨੂੰ ਅੱਗੇ ਲੈ ਕੇ ਜਾਂਦੇ ਨੇ। ਜੇ ਇਹ ਪਾਣੀ ਬੰਦ ਰਹਿ ਜਾਂਦਾ ਤਾਂ ਸਾਡਾ ਪਿਛਲਾ ਪਾਸਾ ਤਬਾਹ ਹੋ ਜਾਂਦਾ ਤੇ ਉਸ ਪਾਸੇ ਦੇ ਵਿੱਚ ਸੈਂਕੜੇ ਏਕੜ ਜਿਹੜੇ ਹੈਗੇ ਨੇ ਉਹ ਤਬਾਹ ਹੋ ਜਾਂਦੇ ਨੇ।
ਪਿਛਲੇ ਸਾਲ ਵੀ ਕਾਫੀ ਨੁਕਸਾਨ ਹੋਇਆ, MLA ਵੀ ਆਪ ਵੀ ਨਜ਼ਰ ਆਏ।
ਤੇ ਜੇ ਇਹ ਜਦੋਂ ਇਹਨੂੰ ਮੌਕੇ ਤੇ ਡਾਫ ਨੂੰ ਖੋਲ੍ਹਦੇ ਆ ਤਾਂ ਇੱਧਰਲੇ ਅਗਲੇ ਪਾਸੇ ਜਿਹੜਾ ਹੈਗਾ ਤਬਾਹੀ ਉੱਠ ਜਾਂਦੀ ਹੈ। ਪਿਛਲੇ 2023 ਦੇ ਵਿੱਚ ਤੁਹਾਨੂੰ ਯਾਦ ਹੋਣਾ ਕਿ ਇੱਥੇ ਸਾਡਾ ਬਜੀਦਪੁਰ ਪਿੰਡ ਹੈ, ਬਜੀਦਪੁਰ ਪਿੰਡ ਨੂੰ ਟੁੱਟ ਕੇ ਪਾਣੀ ਸ਼ੁਰੂ ਹੋ ਗਿਆ ਸੀਗਾ ਤੇ ਪਿੰਡ ਰੁੜਨਾ ਸ਼ੁਰੂ ਹੋ ਗਿਆ ਸੀਗਾ, ਇਲਾਕਾ ਸਾਡਾ ਰੁੜਨਾ ਸ਼ੁਰੂ ਹੋ ਗਿਆ ਸੀਗਾ। ਸੋ ਇਸ ਕਰਕੇ ਗੱਲ ਅਸੀਂ ਕਹਿਣ ਆਏ ਹਾਂ ਕਿ ਉਦੋਂ MLA, deputy commissioner ਤੇ ਹੋਰ ਜਿਹੜੇ ਲੋਕ ਸੀਗੇ ਉਹ ਆ ਕੇ ਵਿੱਚ ਲੰਮੇ ਪੈ ਪੈ ਕੇ ਦਿਖਾਉਂਦੇ ਸੀ ਲੋਕਾਂ ਨੂੰ ਡਰਾਮਾ ਕਰ ਕਰਕੇ। ਸੋ ਅਸੀਂ ਇਹ ਸੁੱਤੇ ਹੋਏ ਪ੍ਰਸ਼ਾਸਨ ਨੂੰ ਤੇ ਜਿਹੜਾ ਗੱਪੀਆਂ ਦੀ ਸਰਕਾਰ ਜਿਹੜੀ ਪੰਜਾਬ ਦੇ ਵਿੱਚ ਚੱਲਦੀ ਆ, ਇਹ ਸਰਕਾਰ ਨੂੰ ਇਸ ਕਰਕੇ ਜਗਾਉਣ ਆਏ ਆ ਕਿ ਅਸੀਂ ਕੋਈ ਰਾਜਨੀਤੀ ਨਹੀਂ ਕਰਨ ਆਏ, ਅਸੀਂ ਆਪਣੇ ਇਲਾਕੇ ਦਾ ਭਲਾ ਚਾਹੁੰਦੇ ਆ। ਤਾਂ ਅੱਜ ਅਸੀਂ 2 ਮਹੀਨੇ ਪਹਿਲਾਂ ਆ ਕੇ ਰੌਲਾ ਪਾਉਣ ਲੱਗੇ ਆ ਕਿ ਸਰਕਾਰ ਜਾਗੇ, ਇਹਦਾ ਜਿਹੜਾ ਟੈਂਡਰ ਟੁੰਡਰ ਹੈਗਾ ਕਰੋੜਾਂ ਰੁਪਏ ਦਾ ਟੈਂਡਰ ਹੁੰਦਾ, ਇਹਦਾ ਟੈਂਡਰ ਲਗਾਵੇ ਤੇ ਇਹ ਸਰਹੰਦ ਤੋਂ ਲੈ ਕੇ ਸੰਗਰੂਰ ਤੱਕ ਸਫਾਈ ਹੋਵੇ, ਤਾਂ ਇਹ ਜਿਹੜਾ ਹੈਗਾ ਸਾਡਾ ਇਲਾਕਾ ਬਚਦਾ।
ਇਹ ਜਿਹੜਾ ਸੈਂਫਲ ਹੈ ਜੀ, ਇਹ ਸਾਡੇ ਪਿੰਡ ਨਾਲ ਜੁੜਿਆ ਹੋਇਆ, ਭੋੜੇ ਸੈਂਫਲ ਬੋਲਦੇ ਨੇ ਇਹਨੂੰ। ਮੇਰਾ ਪਿੰਡ ਖੁਦ ਭੋੜੇ ਹੈ, ਮੈਂ ਵੀ ਸਾਬਕਾ ਸਰਪੰਚ ਹਾਂ ਜੀ। ਸ਼੍ਰੋਮਣੀ ਅਕਾਲੀ ਦਲ ਵੇਲੇ ਮੈਂ ਸਰਪੰਚ ਰਿਹਾ। ਇਹ ਮੱਖਣ ਸਿੰਘ ਲਾਲਕਾ ਜੀ ਠੇਕਾ ਦੇ ਕੇ ਸਫਾਈ ਕਰਾਉਂਦੇ ਰਹੇ ਨੇ, ਅਸੀਂ ਉਰੇ ਆਉਂਦੇ ਰਹੇ। ਅੱਜ ਤੱਕ ਜਿੰਨੀ ਮੇਰੀ ਉਮਰ ਹੋ ਗਈ, ਮੈਂ ਜਿੰਨਾ ਦੇਖਿਆ, ਕਿਸੇ ਵੀ ਸਰਕਾਰ ਨੇ ਉਨੀ ਸਫਾਈ ਨਹੀਂ ਕਰਾਈ ਜਿੰਨੀ ਇਹਦੀ ਸੈਂਫਲ ਦੀ ਅਕਾਲੀ ਦਲ ਨੇ ਸਫਾਈ ਕਰਾਈ ਹੈ।
ਕਿੰਨਾ ਕੁ ਨੁਕਸਾਨ ਹੁੰਦਾ ਇਸ ਸਾਈਫਨ ਦੇ ਬੰਦ ਹੋਣ ਨਾਲ?
ਪਿਛਲੇ ਸਾਲ ਕੋਈ ਬਾਰਿਸ਼, ਸਾਡੇ ਪਿੰਡ ਬਾਰਿਸ਼ ਬਿਲਕੁਲ ਨਹੀਂ ਹੋਈ ਜੀ। ਕੋਈ ਵੀ ਪਿੰਡਾਂ ਦੇ ਵਿੱਚ ਜਾ ਕੇ ਪੁੱਛ ਲਓ ਜੇ ਪਿਛਲੇ ਸਾਲ ਕੋਈ ਜ਼ਿਆਦਾ ਬਾਰਿਸ਼ ਹੋਈ ਹੋਵੇ, ਪਰ ਸਾਡੇ ਪਿੰਡ 100 ਏਕੜ ਜਿਹੜੀ ਜੀਰੀ ਤੀ ਉਹ ਮਰ ਗਈ। ਇਹਦੇ 'ਚ ਬੇਲ ਡੱਕੇ ਆ ਕੇ ਫਸ ਜਾਂਦੇ ਨੇ, ਹੋਰ ਦਰਖਤ ਦਰੁਖਤ ਸਾਰਾ ਕੁਛ ਆ ਕੇ ਇਹਦੇ 'ਚ ਫਸ ਜਾਂਦਾ ਹੈ, ਝਿੰਗਾਂ ਝਾੜੀਆਂ ਫਸ ਜਾਂਦੀਆਂ ਨੇ, ਇਹਦਾ ਪਾਣੀ ਬੰਦ ਹੋ ਜਾਂਦਾ ਹੈ। ਪੋੜੇ, ਲੋਪੇ, ਮੱਲੇਵਾਲ, ਬਿਲਵਾੜ, ਗੌਲ, ਇਹ ਸਾਰੇ ਪਿੰਡਾਂ 'ਚ 15 ਪਿੰਡਾਂ ਦੀ ਜਿਹੜੀ ਫਸਲ ਹੈ ਜੀ ਉਹ ਮਰ ਜਾਂਦੀ ਹੈ। ਵਿੱਚ ਕਈ ਘਰ ਵੀ ਇਹੋ ਜਿਹੇ ਨੇ ਜਿਹੜੇ ਖੇਤਾਂ 'ਚ ਘਰ ਪਾਈ ਬੈਠੇ ਨੇ, ਉਹਨਾਂ ਦਾ ਆਉਣਾ ਜਾਣਾ ਬੰਦ ਹੋ ਜਾਂਦਾ 10-10 ਦਿਨ ਵਾਸਤੇ, ਉਹਨਾਂ ਦੇ ਘਰਾਂ 'ਚ ਵੀ ਪਾਣੀ ਜਾ ਵੜਦਾ ਜੀ।
ਪਿਛਲੇ ਸਮਾਨ ਵੀ ਲੈ ਕੇ ਗਏ ਸੀ ਕਈ ਬੰਦੇ।
ਸਮਾਨ ਕਈ ਵਾਰੀ ਹਰੇਕ ਸਾਲ ਹੀ ਜਦੋਂ ਇਹ ਸੈਂਫਲ ਬੰਦ ਹੋ ਜਾਂਦਾ ਜੀ, ਜਾਂ ਡਾਫ ਲੱਗ ਜਾਂਦੀ ਹੈ, ਟਰਾਲੀਆਂ ਰਾਹੀਂ ਉਹਨਾਂ ਨੂੰ ਕੱਢ ਕੇ ਨਹਿਰ 'ਤੇ ਲਿਆਉਣਾ ਪੈਂਦਾ। ਇਸ ਕਰਕੇ ਦੇਵ ਮਾਨ ਜੀ ਨੂੰ ਬੇਨਤੀ ਕਰਦੇ ਹਾਂ, ਭਗਵੰਤ ਮਾਨ ਜੀ ਨੂੰ ਬੇਨਤੀ ਕਰਦੇ ਹਾਂ। ਵੈਸੇ ਇਹਨਾਂ ਦਾ ਕੰਮ ਤਾਂ ਊਂ ਨੱਚਣ ਗਾਉਣ ਦਾ ਕੰਮ ਤੀ, ਇਹਨਾਂ ਨੇ ਇਹ ਗਲਤ ਪੰਗਾ ਲੈ ਲਿਆ। ਇਹ ਜਿਹੜੀ ਸਰਕਾਰ ਹੈ, ਇਹ ਸਰਕਾਰ ਚਲਾਉਣ ਵਾਸਤੇ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਹੀ ਵਧੀਆ ਬੰਦਾ ਹੈ ਜੀ। ਇਹ ਤਾਂ ਇਹ ਆਪਦਾ ਜਿਹੜਾ ਕੰਮ ਉਹ ਚਲਾਉਣ, ਆਪਦੀਆਂ ਢੋਲਕੀਆਂ ਬਾਜੇ ਚੱਕ ਕੇ ਆਪਦਾ ਕੰਮ ਚਲਾਉਣ, ਇਹਨਾਂ ਦੇ ਵੱਸ ਦੀ ਗੱਲ ਨਹੀਂ ਹੈਗੀ।
ਬਹੁਤ ਨੁਕਸਾਨ ਹੁੰਦਾ ਜੀ। ਇੱਥੇ ਸਰਕਾਰ ਜ਼ਿੰਮੇਵਾਰੀ ਨਹੀਂ ਸਮਝ ਰਹੀ, ਇਹਦੀ ਸਫਾਈ ਨਹੀਂ ਕਰ ਰਹੀ। ਕਈ ਸਾਲਾਂ ਤੋਂ ਸਾਨੂੰ ਦਿੱਕਤ ਆ ਰਹੀ ਹੈ, ਫਸਲਾਂ ਤਬਾਹ ਹੋ ਜਾਂਦੀਆਂ ਨੇ ਜੀ ਨੇੜੇ ਇਲਾਕੇ ਦੀਆਂ ਜੀ, ਬਹੁਤ ਜ਼ਿਆਦਾ ਪਾਣੀ ਹੋ ਜਾਂਦਾ ਜੀ। ਜਦੋਂ ਫਸਲਾਂ ਮਰ ਜਾਂਦੀਆਂ ਨੇ ਫਿਰ ਉਰੇ ਆ ਕੇ ਜੀ ਫਿਰ ਕੁਛ ਨਹੀਂ ਬਣਦਾ। ਉਦੋਂ ਪਹਿਲਾਂ ਸਾਫ਼ ਸਫਾਈ ਹੋਣੀ ਚਾਹੀਦੀ ਜੀ।
ਕੀ ਕਹਿੰਦੇ ਹੋ, ਇਹ ਸਾਈਫਨ ਸਾਫ਼ ਹੋਣੇ ਚਾਹੀਦੇ ਨੇ ਪੂਰੇ?
ਹਾਂਜੀ, ਇਹ ਸਾਈਫਨ ਸਾਫ਼ ਹੋਣੇ ਜ਼ਰੂਰੀ ਨੇ ਤਾਂ ਕਿ ਪਾਣੀ ਦਾ ਨਿਕਾਸ ਹੋ ਸਕੇ, ਮਾਰ ਨਾ ਪਵੇ, ਪਰ ਸਾਫ਼ ਕਰ ਨਹੀਂ ਰਹੇ।
ਕਰ ਨਹੀਂ ਰਹੇ, ਹਾਲੇ ਤੱਕ ਲੱਗੇ ਨਹੀਂ ਹੈਗੇ।
ਨਹੀਂ ਜੀ, ਮਾਨਸੂਨ ਦਾ ਥੋੜ੍ਹਾ ਟਾਈਮ ਰਹਿ ਗਿਆ, ਹੁਣ ਝੋਨਾ ਲੱਗ ਜਾਣਾ 9 ਤਰੀਕ ਤੋਂ, ਕੋਈ ਸਫਾਈ ਨਹੀਂ ਹੋ ਰਹੀ।
ਮਾਨਸੂਨ ਕੁਛ ਰਹਿ ਥੋੜਾ ਟਾਈਮ ਲੱਗ। ਹਾਂਜੀ,
ਇਹ ਪਿਛਲੀ ਵਾਰੀ ਨਾ ਜੀ ਆਪਣੇ ਤਾਂ ਬਾਰਿਸ਼ ਹੋਈ ਹੀ ਨਹੀਂ। ਇਹਦੇ ਬੰਦ ਹੋਣ ਦੀ ਵਜ੍ਹਾ ਨਾਲ ਆਹ ਪਿਛਲੇ ਸਾਰੇ ਪਿੰਡਾਂ ਤੋਂ ਤੁਸੀਂ ਆਪ ਜਾ ਕੇ ਪਤਾ ਕਰ ਲਿਓ, ਇਹਦੇ ਬੈਕ ਮਾਰਨ ਨਾਲ ਸਾਡੇ ਪਿੰਡਾਂ ਤੱਕ ਬੈਕ ਪਾਣੀ ਗਿਆ, ਸਾਰੀਆਂ ਫਸਲਾਂ ਤਬਾਹ ਹੋਈਆਂ ਨੇ ਜੀ ਪਿਛਲੀ ਵਾਰੀ। ਸਰਕਾਰਾਂ ਮੌਕੇ 'ਤੇ ਕਰਦੀਆਂ ਨਹੀਂ, ਹੁਣ ਕਰਨ ਦਾ ਟਾਈਮ ਇਹਨਾਂ ਕੋਲੇ ਟਾਈਮ ਹੈਗਾ, ਜਾਂ ਬਰਸਾਤ ਸ਼ੁਰੂ ਹੋ ਜਾਂਦੀ ਹੈ ਫੇਰ ਕਰਦੇ ਨੇ, ਫਿਰ ਕੰਮ ਬਣਦਾ ਨਹੀਂ। ਹੁਣ ਇਹਦੀਆਂ ਸਾਈਡਾਂ 'ਤੇ ਮਿੱਟੀ ਲੱਗਣੀ ਚਾਹੀਦੀ ਆ, ਉਹ ਨਹੀਂ ਕੋਈ ਦੇਖ ਰਿਹਾ। ਜਿੱਥੇ ਦਰਖਤ ਡਿੱਗਿਆ ਪਿਆ ਉਹ ਦਰਖਤ ਡਿੱਗਿਆ ਪਿਆ, ਕੋਈ ਰਾਹ ਨਹੀਂ ਕੋਈ, ਜਿੱਥੋਂ ਨੱਕਾ ਖੁੱਲ੍ਹਿਆ ਪਿਆ ਉਹ ਨੱਕਾ ਹੀ ਖੁੱਲ੍ਹਿਆ ਪਿਆ।
ਪਿਛਲੀ ਵਾਰ ਕਾਫੀ ਨੁਕਸਾਨ ਹੋਇਆ, ਵਿਧਾਇਕ ਵੀ ਬੰਦ ਕਰਦੇ ਨਜ਼ਰ ਆਏ, ਕੀ ਲੱਗਦਾ ਸਰਕਾਰ ਨੂੰ ਉਸ ਸਮੇਂ ਸਿਰ?
ਹਾਂਜੀ ਹਾਂ, ਉਹ ਵਿਧਾਇਕ ਸਾਹਿਬ ਸਾਡੇ MLA ਸਾਹਿਬ ਪਏ ਤੇ ਜੀ ਨੱਕੇ ਦੇ ਵਿੱਚ, ਉਹ ਬਾਅਦ 'ਚ ਤਾਂ ਕੋਈ ਫਾਇਦਾ ਨਹੀਂ ਜੀ, ਫਿਰ ਤਾਂ ਕੁਛ ਵੀ ਕਰਨ ਦੀ ਲੋੜ ਨਹੀਂ।
ਕਿਸਾਨਾਂ ਨੂੰ ਮੁਆਵਜ਼ਾ ਮਿਲਿਆ? ਪਿਛਲੇ ਸਾਲ ਬੜਾ ਨੁਕਸਾਨ ਹੋਇਆ ਨਾਭੇ।
ਮੈਨੂੰ ਤਾਂ ਲੱਗਦਾ ਨਹੀਂ ਜੀ ਕਿਸੇ ਨੂੰ ਮਿਲਿਆ, ਸਾਡੇ ਪਿੰਡ ਤਾਂ ਸ਼ਾਇਦ ਨਾ ਹੀ ਮਿਲਿਆ ਹੋਵੇ।
ਹੁਣ ਵੇਖਣਾ ਹੋਵੇਗਾ ਕਿ ਸਰਕਾਰ ਅਤੇ ਪ੍ਰਸ਼ਾਸਨ ਕਦੋਂ ਜਾਗਦੀ ਹੈ, ਇਹਨਾਂ ਸਾਈਫਨਾਂ ਦੀ, ਇਹਦੇ ਚੋਏ ਦੀ ਸਫਾਈ ਕਦੋਂ ਕਰਦੀ ਹੈ, ਕਿਉਂਕਿ ਪਿਛਲੇ ਸਾਲ ਇਸ ਸਾਈਫਨ ਕਰਕੇ ਹਜ਼ਾਰਾਂ ਏਕੜ ਜਿਹੜੀ ਫਸਲ ਹੈ ਨਾਭੇ ਦੀ ਡੁੱਬੀ ਸੀ। ਵਿਧਾਇਕ ਵੀ ਨਜ਼ਰ ਆਏ ਸੀ ਪਾਣ ਜਦੋਂ ਇੱਕ ਨੱਕਾ ਟੁੱਟਿਆ ਸੀ, ਉਸ ਤੋਂ ਬਾਅਦ ਪੂਰਾ ਪ੍ਰਸ਼ਾਸਨ ਲਗਾਤਾਰ 2-3 ਦਿਨ ਨਾਭੇ ਸਰਗਰਮ ਰਿਹਾ ਤੇ ਉਸ ਨੂੰ ਬੰਦ ਕੀਤਾ ਪਾਣੀ ਨੂੰ, ਲੇਕਿਨ ਜਿਹੜੀ ਇਸ ਤੋਂ ਪਹਿਲਾਂ ਹੀ ਬਹੁਤ ਸਾਰਾ ਨੁਕਸਾਨ ਹੋ ਚੁੱਕਿਆ। ਹੁਣ ਜੇ ਮਾਨਸੂਨ ਤੋਂ ਪਹਿਲਾਂ ਇਹਨਾਂ ਭੌੜੇ ਸਾਈਫਨ ਦੀ ਸਫਾਈ ਨਾ ਹੋਈ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਕਿਸਾਨਾਂ ਦਾ ਹੋਰ ਨੁਕਸਾਨ ਹੋ ਸਕਦਾ ਹੈ। Sanjeev Kumar, PTC news, Nabha.